ਸਾਲ 'ਚ ਇੱਕ ਧੇਲੇ ਦਾ ਉਹਨੇ ਕੰਮ ਨਹੀਂ ਕੀਤਾ। ਮੈਂ ਚੈਲੰਜ ਕਰਦਾ, ਜੇ ਕੰਮ ਕੀਤਾ ਦੱਸੇ ਕਿਹੜਾ ਕੀਤਾ। ਔਰ ਮੈਂ ਹਜ਼ਾਰ ਰੁਪਈਆ ਲੱਖ ਕਰੋੜ ਦੀ ਮੈਂ ਸ਼ਰਤ ਰੱਖੂੰਗਾ ਜੇ ਉਹਨੇ ਕੋਈ ਕੰਮ ਕੀਤਾ ਹੋਵੇ। ਔਰ ਦਸ ਸਾਲ ਦਸ ਕਰੋੜ ਦਾ ਕੰਮ ਕੀਤਾ ਤਾਂ
ਤੁਸੀਂ ਕਹਿੰਦੇ ਕੋਈ ਦਸ ਸਾਲਾਂ 'ਚ ਦਸ ਕਰੋੜ ਦਾ ਕੰਮ ਕੀਤਾ, ਠੋਕ ਵਜਾ ਕੇ ਕਹਿੰਦੇ ਹੋ ਤੁਸੀਂ?
ਬਿਲਕੁਲ ਹੰਡਰਡ।
ਇੱਕ ਤਾਂ ਕੰਮ ਤਾਂ ਗਿਣਾ ਰਹੇ ਹੋ, ਕਾਉਂਸਲਰ ਨੇ ਸਾਲ 'ਚ ਕੁਛ ਤਾਂ ਕਰਾਇਆ ਹੋਊਗਾ ਕਿ ਨਹੀਂ ਕਰਾਇਆ ਹੋਊਗਾ? ਇੱਕ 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 ਕੰਮ।
ਇੱਕ ਧੇਲੇ ਦਾ ਨਹੀਂ ਜੀ, ਮੇਰਾ ਬੈਟ ਰੱਖ ਲਓ, ਜੇ ਕੋਈ ਕਰਾਇਆ ਤਾਂ ਦੱਸ ਦਿਓ ਕਿੱਥੇ ਕਰਾਇਆ। ਇੱਕ ਰੁਪਈਏ ਦੇ ਸਾਲ ਹੋਇਆ ਪਲੱਸ, ਇੱਕ ਰੁਪਈਏ ਨਹੀਂ ਕਰਾਇਆ। ਪੁ- ਪੁੱਛ ਲਓ ਜਾ ਕੇ ਨੂੰ, ਐਮਸੀ ਇਲੈਕਸ਼ਨ ਤੋਂ ਪਹਿਲਾਂ ਹੀ ਚੱਬੇਵਾਲ ਨੇ ਦਿੱਤਾ ਸੀ ਪੈਂਤੀ ਲੱਖ ਰੁਪਈਆ। ਉਹ ਤੋਂ ਬਾਅਦ ਪੱਚੀ ਲੱਖ ਰੁਪਈਆ ਮੈਂ ਹੁਣ ਪਾਸ ਕਰਾਇਆ ਗਲੀ ਨੰਬਰ ਦੋ, ਤਿੰਨ, ਚਾਰ ਦਾ, ਉਹ ਅਸੀਂ ਬਣਾਉਣ ਜਾ ਰਹੇ ਹਾਂ। ਉਹਦੇ ਟੈਂਡਰ ਵੀ ਹੋ ਗਿਆ, ਠੇਕਾ ਵੀ ਮਿਲ ਗਿਆ, ਵਰਕ ਆਰਡਰ ਵੀ ਮਿਲ ਗਿਆ। ਅਸੀਂ ਦੋ ਚਾਰ ਦਿਨ ਨੂੰ ਸਟਾਰਟ ਕਰਾ ਰਹੇ ਹਾਂ। ਕਿਉਂਕਿ ਇੱਕ ਅਨਪੜ੍ਹਤਾ, ਇੱਕ ਨੌਲੇਜ ਨਹੀਂ, ਇੱਕ ਕਿਸੇ ਕੋਲ ਜਾ ਕੇ ਕੰਮ ਲੈਣਾ, ਕੰਮ ਕਰਾਉਣਾ ਦਾ ਪਤਾ ਨਹੀਂ ਹੈਗਾ।
ਲੋਕਾਂ ਨੇ ਤਾਂ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੂੰ ਜੀ।
ਬਸ ਉਹ ਲੋਕ ਹੁਣ ਤਾਂ ਹੀ ਰੋਂਦੇ ਪਏ ਲੋਕ।
ਤੁਹਾਡਾ ਕੋਈ ਇਰਾਦਾ ਹੈ ਕਿ ਵਾਪਸ ਕਾਂਗਰਸ 'ਚ ਜਾਣਾ ਹੋਵੇ?
ਨਹੀਂ, ਹਾਲੇ ਤੱਕ ਸਾਡਾ ਕੋਈ ਵਿਚਾਰ ਨਹੀਂ, ਕਿਉਂਕਿ ਆਪ ਬਹੁਤ ਅੱਛੇ ਕੰਮ ਕਰ ਰਹੀ ਹੈ। ਜਿਹੜਾ ਦੂਜਾ ਕੈਂਡੀਡੇਟ ਸੀ ਬੀਜੇਪੀ ਦਾ, ਉਹਨੇ ਲੋਕਾਂ ਨੂੰ ਗੁੰਮਰਾਹ ਕੀਤਾ। ਗੁੰਮਰਾਹ ਕਰਕੇ ਤੇ ਵੋਟਾਂ ਲੈ ਕੇ ਹੁਣ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਔਰ ਇੱਕ ਲਾਈਟ ਤੱਕ ਨਹੀਂ ਲੱਗੀ ਔਰ ਕੋਈ ਸੀਵਰੇਜ ਨਹੀਂ, ਕੋਈ ਸੜਕ ਨਹੀਂ। ਜੇ ਧੇਲੇ ਦਾ ਕੰਮ ਵੀ ਉਹਨੇ ਕੀਤਾ ਹੋਵੇ ਇੱਕ ਸਾਲ 'ਚ ਮੈਨੂੰ ਦੱਸ ਸਕਦਾ। ਉਹ ਲੋਕਾਂ ਦੇ ਪੈਸੇ ਢਵਾਤੇ, ਲੋਕਾਂ ਦੇ ਪੈਸੇ ਆਏ ਆ, ਕੋਈ ਅਨਪੜ੍ਹਤਾ ਲੋਕ, ਨੌਲੇਜ ਹੈ ਨਹੀਂ, ਪਤਾ ਹੀ ਹੈ ਨਹੀਂ। ਇਸ ਕਰਕੇ ਉਹ ਸਾਰਾ ਹੀ ਜਾਂ ਮਾੜਾ ਡਰਾਈਵਰ ਹੁੰਦਾ, ਕਹਿੰਦਾ ਵੀ ਗੱਡੀ ਨੂੰ ਕਿੱਥੇ ਹੀ ਮਾਰ ਸਕਦਾ। ਚੁੰਨੀ ਪਾ ਕੇ ਤੇ ਪੈਰੀਂ ਹੱਥ ਲਾ ਕੇ ਮਿੰਨਤਾਂ ਕਰਦੇ ਸੀ ਵੀ ਸਾਨੂੰ ਵੋਟਾਂ ਸਾਨੂੰ ਦਿਓ। ਵੀ ਬਾਹਰੋਂ ਜਦੋਂ ਦਸ ਪੰਦਰਾਂ ਜਨਾਨੀਆਂ, ਚਾਲੀ ਜਨਾਨੀਆਂ ਬਾਹਰੋਂ ਮੰਗਾ ਕੇ ਆਪਣੇ ਘਰ ਦੀਆਂ ਜਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ, ਵੋਟਾਂ ਸਾਨੂੰ ਦੇ ਦਿਓ ਜੀ, ਆਹ ਸਾਡੀ ਆਖਰੀ ਵਾਰ ਮਿੰਨਤਾਂ ਤਰਲੇ। ਅਸੀਂ ਦਸ ਸਾਲ ਦੇ ਵਿੱਚ ਇੱਕ ਰੁਪਈਆ ਨਹੀਂ ਕਿਸੇ ਨੂੰ ਖਾਧਾ, ਨਾ ਕਿਸੇ ਨੂੰ ਖਾਣ ਦਿੱਤਾ ਆ। ਸਾਡੇ ਕੋਈ ਭ੍ਰਿਸ਼ਟਾਚਾਰ ਦਾ ਅੱਜ ਤੱਕ ਰੋ- ਆਰੋਪ ਨਹੀਂ ਹੈਗਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਹੋਰ ਬੜੇ ਅੱਛੇ ਕੰਮ ਕਰਨੇ ਨੇ। ਜਿਹਦਾ ਦਸ ਲੱਖ ਦਾ ਬੀਮਾ ਆ ਰਿਹਾ, ਉਹ ਪਰਸੋਂ ਚੌਥ ਨੂੰ ਆਪਾਂ ਬਣਾਉਣ ਜਾ ਰਹੇ ਹਾਂ। ਉਹ ਤੋਂ ਬਾਅਦ ਰਾਸ਼ਨ ਕਾਰਡ ਤੇ ਬਾਕੀ ਜਿਹੜਾ ਇੱਕ ਇੱਕ ਹਜ਼ਾਰ ਰੁਪਏ ਉਹ ਵੀ ਅ,
ਬੀਬੀਆਂ ਦੀ ਸ਼ਿਕਾਇਤ ਤਾਂ ਹੈ ਜੀ, ਇੱਕ ਇੱਕ ਹਜ਼ਾਰ ਰੁਪਇਆ ਹਾਲ ਤੱਕ ਉਹਨਾਂ ਨੂੰ ਮਿਲ ਨਹੀਂ ਰਿਹਾ। ਸਾਲ ਕਹਿੰਦੇ ਇੱਕ ਰਹਿ ਗਿਆ ਤਾਂ ਹਜ਼ਾਰ ਰੁਪਇਆ ਬੀਬੀਆਂ ਕਹਿੰਦੇ ਸਾਡੇ ਕੋਲ ਨਹੀਂ ਪਹੁੰਚਿਆ। ਹੁਣ ਤਾਂ ਅ, ਰਾਜਾ ਵੜਿੰਗ ਹੋਣਾ ਦਾ ਵੀ ਬਿਆਨ ਆ ਗਿਆ ਕਿ ਬਾਰਾਂ ਪੰਜੇ ਅਠਤਾਲੀ ਹਜ਼ਾਰ ਰੁਪਇਆ ਬਣਦਾ ਕਹਿੰਦੇ।
ਨਹੀਂ, ਬਿਲਕੁਲ ਸਹੀ ਗੱਲ ਆ। ਕਈ ਵਾਰੀ ਸਰਕਾਰਾਂ ਕਹਿ ਦਿੰਦੀਆਂ ਆ ਤੇ ਪਰ ਕਈ ਵਾਰੀ ਬਜਟ ਨਹੀਂ ਹੁੰਦਾ, ਪਰ ਸਰਕਾਰ ਐਂਡ ਤੇ ਕੁਛ ਨਾ ਕੁਛ ਕਰੂਗੀ ਜ਼ਰੂਰ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮਾਬੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv, ਜਿੱਥੇ ਕਿ ਅਸੀਂ ਫਗਵਾੜੇ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਅ, ਜਿੰਨੇ ਵੀ ਸਿਆਸੀ ਆਗੂ ਹੋਣ ਜਾਂ ਆਮ ਲੋਕ ਹੋਣ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਫਗਵਾੜੇ ਦੇ ਵਿੱਚ ਇਸ ਸਮੇਂ ਕੀ ਚੱਲ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਨੇ, ਲੇਕਿਨ ਆਮ ਲੋਕਾਂ ਨੇ ਕੀ ਸੋਚਣਾ ਹੈ। ਸਾ ਅਸੀਂ ਇਸ ਸਮੇਂ ਵਾਰਡ ਨੰਬਰ ਛੇ ਦੇ ਸਾਬਕਾ ਕੌਂਸਲਰ ਸਾਹਿਬ ਨੇ, ਜੋ ਕਿ ਲਗਾਤਾਰ ਦਸ ਸਾਲ ਇਸ ਵਾਰਡ ਦੇ ਵਿੱਚ ਕੌਂਸਲਰ ਰਹੇ ਨੇ। ਸੋ ਲੇਕਿਨ ਅ, ਇਹਨਾਂ ਦਾ ਵੀ ਜੋ ਦਾਅਵਾ ਹੈ ਕਿ ਜੋ ਵੀ ਇਸ ਵਾਰ ਜੋ ਵੋਟਾਂ ਪਈਆਂ ਜਾਂ ਜਿਹੜੀਆਂ ਵੋਟਾਂ ਪਈਆਂ, ਉਹ ਧੋਖੇ ਨਾਲ ਜਿਹੜਾ ਹੈ ਸਾਡਾ ਇਸ ਵਾਰਡ ਦਾ ਕੌਂਸਲਰ ਬਣਿਆ। ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਸਵਾਗਤ ਜੀ Saanjh Tv ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ।
ਤੁਸੀਂ ਦਸ ਸਾਲ ਲਗਾਤਾਰ ਕੌਂਸਲਰ ਰਹੇ ਹੋ ਜੀ। ਹਾਂਜੀ, ਬਿਲਕੁਲ। ਤੇ ਹੁਣ ਇਸ ਵਾਰ ਕੌਂਸਲਰ ਜਿਹੜੇ ਨੇ ਉਹ ਦੂਸਰੀ ਪਾਰਟੀ ਤੋਂ ਬਣ ਗਏ ਨੇ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਕਿ ਉਹ ਦਸ ਸਾਲ ਜਿਹੜੇ ਰਹੇ ਤੁਸੀਂ, ਉਦੋਂ ਕਿਹੜੀ ਸਰਕਾਰ ਸੀਗੀ? ਚੰਨੀ ਸਰਕਾਰ ਸੀਗੀ, ਕਾਂਗਰਸ ਸਰਕਾਰ, ਤੇ ਤੁਸੀਂ ਅਕਾਲੀ ਭਾਜਪਾ ਸਰਕਾਰ ਸਮੇਂ ਰਹੇ ਹੋ?
ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ, ਉਹ 'ਚ ਵੀ ਅਸੀਂ ਬਹੁਤ ਸਪੀਡ ਨਾਲ ਕੰਮ ਕੀਤੇ।
ਠੀਕ ਹੈ।
ਤੇ ਬਾਅਦ 'ਚ ਸਾਡੀ ਕਾਂਗਰਸ ਸਰਕਾਰ, ਮੈਂ ਕਾਂਗਰਸ ਤੋਂ ਕਾਉਂਸਲਰ ਬਣਿਆ ਸੀ ਤੇ ਸਾਨੂੰ ਬਹੁਤ ਫੰਡ ਕਾਂਗਰਸ ਨੇ ਇੰਨੇ ਫੰਡ ਦਿੱਤੇ ਨਾ, ਜਿਹੜਾ ਏਰੀਆ ਨਹੀਂ ਸੀ ਡਿਵੈਲਪਮੈਂਟ, ਅਸੀਂ ਸੀਵਰੇਜ, ਵਾਟਰ ਸਪਲਾਈ ਔਰ ਕੋਈ ਚੀਜ਼ ਦੀ ਕਮੀ ਪੇਸ਼ੀ ਸਾਡੀ ਲਾਈਟਿੰਗ ਔਰ ਜੋ ਵੀ ਕੋਈ ਸਮੱਸਿਆ ਸੀ, ਪਹਿਲੇ ਆਧਾਰ ਤੇ ਹੱਲ ਕੀਤੀਆਂ ਦਸ ਸਾਲ ਦੇ ਵਿੱਚ।
ਜੀ। ਲੋਕਾਂ ਦੀ ਨਾ ਲੋਕਾਂ ਨੂੰ ਇਹ ਬੜਾ ਹੁੰਦਾ ਕਿ ਜਿਹੜੀ ਸਰਕਾਰਾਂ ਨਾ ਕੰਮ ਕਰਦੀ ਉਹਨੂੰ ਜਦੋਂ ਵੋਟਾਂ ਆਉਂਦੀਆਂ, ਜਦੋਂ ਮੰਨ ਲਓ ਸਤਾਈ ਚ ਵੋਟਾਂ ਆ ਗਈ ਨਾ, ਆਹ ਸਾਲ ਐਨ ਪੂਰਾ ਕਾਰਜਫੁਲੀ ਕੰਮ ਹੋਣਾ ਜੀ। ਇਹ ਇੱਕ ਫੰਡ ਵੀ ਉਦੋਂ ਆ ਜਾਂਦੇ ਨੇ, ਉਦੋਂ ਕੰਮ ਵੀ ਉਦੋਂ ਹੋ ਜਾਂਦੇ। ਇਹ ਲੋਕਾਂ ਦਾ ਹੁੰਦਾ ਜੀ ਮਿਹਣਾ ਕਿਤੇ ਨਾ ਕਿਤੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ।
ਦੇਖੋ ਜੀ, ਤੁਹਾਨੂੰ ਆਪਣਾ ਕੈਂਡੀਡੇਟ ਹੁਣ ਵਧੀਆ ਹੋਣਾ ਚਾਹੀਦਾ ਆ ਵੀ ਫੰਡ ਕਿੱਦਾਂ ਲੈ ਕੇ ਆਣੇ ਆ ਔਰ ਕਿੱਦਾਂ ਆਪਾਂ ਫੰਡ ਯੂਜ਼ ਕਰਨੇ ਆ, ਕਦੋਂ ਫੰਡ ਆਣੇ ਆ, ਕਦੋਂ ਕੀ ਚੀਜ਼ ਨੂੰ ਆਪਾਂ ਕੰਟਰੋਲ ਕਰਨਾ। ਕੋ ਆਪਾਂ ਇਹ ਸਾਰੇ ਹੀ ਕਾਰਪੋਰੇਸ਼ਨ ਜਾਣਦੇ ਹਾਂ, ਸਾਨੂੰ ਹਰ ਚੀਜ਼ ਦਾ ਪਤਾ ਹੁੰਦਾ ਫੰਡ ਕਦੋਂ ਆਣੇ ਆ ਔਰ ਕੀ ਸਮੱਸਿਆ ਸੀ ਵਾਰਡ ਦੀਆਂ। ਅਸੀਂ ਜਿੰਨਾ ਵੀ ਆਪਣੇ ਟਰਮ ਵਿੱਚ ਰਹੇ ਆ ਦਸ ਸਾਲ, ਔਰ ਦਸ ਸਾਲ ਦਸ ਕਰੋੜ ਦਾ ਕੰਮ ਕੀਤਾ, ਦੋ ਮੋਟਰਾਂ ਲਾਈਆਂ ਔਰ ਜਿਹੜੇ ਏਰੀਆ ਨਹੀਂ ਡਿਵੈਲਪ ਕੀਰਤੀ ਨਗਰ, ਸਤੀਸ਼ ਨਗਰ, ਉੱਥੇ ਸਾਬਕਾ ਕੌਂਸਲਰ ਨੇ ਇਹ ਟੇਟਰੀ ਸੀ ਲਾਈ, ਉੱਥੇ ਗਲੀਆਂ, ਸੀਵਰੇਜ, ਵਾਟਰ ਸਪਲਾਈ ਕੰਪਲੀਟਲੀ ਕੀਤਾ। ਔਰ ਹੋਰ ਸੀ ਕੋਈ ਗੇਟ ਵਗੈਰਾ ਸੀ, ਕੋਈ ਕੰਧ ਵਗੈਰਾ ਕਰਨੀਆਂ ਸੀ, ਕੋਈ ਹੋਰ ਸਮੱਸਿਆ ਸੀ, ਸਾਰਾ ਹੀ ਅਸੀਂ ਹੰਡਰਡ ਪਰਸੈਂਟ ਕੰਮ ਕਰਕੇ ਦਿੱਤਾ।
ਤੁਸੀਂ ਕਹਿੰਦੇ ਕੋਈ ਦਸ ਸਾਲਾਂ 'ਚ ਦਸ ਕਰੋੜ ਦਾ ਕੰਮ ਕੀਤਾ, ਠੋਕ ਵਜਾ ਕੇ ਕਹਿੰਦੇ ਹੋ ਤੁਸੀਂ?
ਬਿਲਕੁਲ ਹੰਡਰਡ।
ਕਾਗਜੀ ਕਾਗਜੀ।
ਮੈਂ ਕਿਹਾ ਮੇਰੇ ਕੋਲ ਮੈਨੂਫੈਕਚਰ ਵਿੱਚ ਮੇਰੇ ਮੇਰੇ ਕੋਲ ਹੈਗਾ ਸੀ, ਮੈਂ ਉਹ 'ਚ ਕੱਲੀ ਕੱਲੀ ਚੀਜ਼ ਲਿਖੀ ਹੋਈ ਸੀ ਔਰ ਗਰੰਟੀ ਸੀ ਚੀਜ਼ ਦੀ, ਕੱਲੇ ਕੱਲੇ ਦਸ ਕਰੋੜ ਰੁਪਏ ਦਾ ਅੱਜ ਵੀ ਕਾਰਪੋਰੇਸ਼ਨ ਜਾ ਕੇ ਰਿਕਾਰਡ ਕਢਾ ਲਓ।
ਅਕਾਲੀ ਭਾਜਪਾ ਸਰਕਾਰ, ਤੁਸੀਂ ਅ, ਸਰਕਾਰ 'ਚ ਕੌਂਸਲਰ ਸੀਗੇ ਕਾਂਗਰਸ ਅ, ਕਾਂਗਰਸ ਪਾਰਟੀ ਤੋਂ, ਹਨਾ ਜੀ?
ਮੈਂ ਅਕਾਲੀ ਭਾਜਪਾ ਚ ਰਿਹਾ ਕਾਉਂਸਲਰ ਕਾਂਗਰਸ ਦਾ ਜੀ।
ਕਾਂਗਰਸ ਤਾਂ ਉਦੋਂ ਜਦੋਂ ਓਪੋਜੀਸ਼ਨ ਹੁੰਦੀ ਆ, ਵਿਰੋਧੀ ਪਾਰਟੀ ਹੋਵੇ, ਉਦੋਂ ਫੰਡ ਕਢਾਉਣੇ ਇਹ ਕਿਤੇ ਨਾ ਕਿਤੇ ਚੈਲੰਜ ਹੁੰਦਾ।
ਬਿਲਕੁਲ ਹੁੰਦਾ, ਪਰ ਸਮੱਸਿਆ ਦੱਸਣੀ ਪੈਂਦੀ ਆ ਔਰ ਪਬਲਿਕ ਨੂੰ ਨਾਲ ਜੋੜਨਾ ਪੈਂਦਾ, ਪਬਲਿਕ ਨੂੰ ਉੱਤੇ ਲੈ ਕੇ ਜਾਣਾ ਪੈਂਦਾ ਆ ਵੀ ਆਹ ਸਾਡੀ ਸਮੱਸਿਆ ਆ। ਔਰ ਐਮ ਐਲ ਏ ਕਿਸੇ ਦਾ ਵੀ ਹੋਵੇ, ਉਹਨੂੰ ਆਪਾਂ ਸਮੱਸਿਆ ਦੱਸਾਂਗੇ, ਉਹ ਮਸਲਾ ਤਾਂ ਹੀ ਹੋਗਾ। ਅਸੀਂ ਦੱਸਦੇ ਸੀ, ਸਾਡੀ ਸਮੱਸਿਆ ਬਿਲਕੁਲ ਹੱਲ ਹੁੰਦੀਆਂ ਸੀ।
ਅੱਛਾ, ਹੁਣ ਤੁਸੀਂ ਕਿਉਂਕਿ ਆਮ ਆਦਮੀ ਪਾਰਟੀ ਜਾਓਗੇ, ਲੇਕਿਨ ਸੀਟ ਜਿਹੜੀ ਉਹ ਦੂਸਰੀ ਪਾਰਟੀ ਦੇ ਕੋਲ ਆ, ਤੁਹਾਨੂੰ ਕਦੀ ਲੱਗਾ ਕਿ ਨਹੀਂ, ਜੇ ਮੈਂ ਸ਼ਾਇਦ ਕਾਂਗਰਸ 'ਚ ਹੁੰਦਾ ਤਾਂ ਸ਼ਾਇਦ ਅੱਜ ਮੇਰੇ ਕੋਲ ਸੀਟ ਕਾਉਂਸਲਰ ਦੀ ਹੁੰਦੀ?
ਬਿਲਕੁਲ ਹੋ ਸਕਦੀ ਸੀ, ਪਰ ਅਸੀਂ ਸੇ ਵਾਅਦੇ ਸੀ, ਆਪ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੇ ਜੋ ਸਾਡੀ ਮੁਹੱਲੇ ਦੀ ਰਜਿਸਟਰੀਆਂ ਸੀ ਜਾਂ ਸਾਡੇ ਮੁਹੱਲੇ ਦੀ ਗਰਾਊਂਡ ਸੀ, ਇੱਕ ਦੋ ਕੰਮ ਹੋਰ ਸੀ, ਤੇ ਸਾਡੇ ਡਾਕਟਰ ਸਾਹਿਬ ਚੱਬੇ ਵਾਲੇ ਐਮ ਪੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਸਾਨੂੰ ਪੂਰੇ ਹੀ ਮਤਲਬ ਕੰਮ ਕਰਕੇ ਵੀ ਦੱਸਣਗੇ ਵੀ ਜੋ ਤੁਸੀਂ ਕੰਮ ਆ, ਤੁਹਾਨੂੰ ਪਹਿਲੇ ਆਧਾਰ 'ਤੇ ਸਾਨੂੰ ਗਰੰਟੀ ਦਿੱਤੀ ਸੀ। ਤੇ ਸਾਡੇ ਲੋਕਾਂ ਨੂੰ ਨਹੀਂ ਪਸੰਦ ਆਈ ਤੇ ਲੋਕਾਂ ਦੇ ਉਹ ਜਿਹੜਾ ਦੂਜਾ ਕੈਂਡੀਡੇਟ ਸੀ ਬੀਜੇਪੀ ਦਾ, ਉਹਨੇ ਲੋਕਾਂ ਨੂੰ ਗੁੰਮਰਾਹ ਕੀਤਾ। ਗੁੰਮਰਾਹ ਕਰਕੇ ਤੇ ਵੋਟਾਂ ਲੈ ਕੇ ਹੁਣ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਔਰ ਇੱਕ ਲਾਈਟ ਤੱਕ ਨਹੀਂ ਲੱਗੀ ਔਰ ਕੋਈ ਸੀਵਰੇਜ ਨਹੀਂ, ਕੋਈ ਸੜਕ ਨਹੀਂ। ਜੇ ਧੇਲੇ ਦਾ ਕੰਮ ਵੀ ਉਹਨੇ ਕੀਤਾ ਹੋਵੇ ਇੱਕ ਸਾਲ 'ਚ, ਮੈਨੂੰ ਦੱਸ ਸਕਦਾ।
ਇਹਦਾ ਕੋਈ ਕਾਰਨ ਹੈਗਾ ਕਿ ਕਿਉਂ ਨਹੀਂ ਕੰਮ ਕੀਤਾ ਗਿਆ? ਤੁਸੀਂ ਵੀ ਜਾਣਦੇ ਹੋ, ਤੁਸੀਂ ਤਾਂ ਪੁਰਾਣੇ ਭੇਤੀ ਹੋ, ਇਸ ਦਸ ਸਾਲ ਤੁਸੀਂ ਇਸ ਏਰੀਏ ਦੇ ਕਾਉਂਸਲਰ ਬਣੇ ਰਹੇ ਹੋ।
ਕਿਉਂਕਿ ਇੱਕ ਅਨਪੜ੍ਹਤਾ, ਇੱਕ ਨੌਲੇਜ ਨਹੀਂ, ਇੱਕ ਕਿਸੇ ਕੋਲ ਜਾ ਕੇ ਕੰਮ ਲੈਣਾ, ਕੰਮ ਕਰਾਉਣਾ ਦਾ ਪਤਾ ਨਹੀਂ ਹੈਗਾ।
ਲੋਕਾਂ ਨੇ ਤਾਂ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੂੰ ਜੀ।
ਬਸ ਉਹ ਲੋਕ ਹੁਣ ਤਾਂ ਹੀ ਰੋਂਦੇ ਪਏ ਲੋਕ, ਪਛਤਾਉਂਦੇ ਪਏ ਲੋਕ, ਕਿਉਂਕਿ ਹੁਣ ਇੱਥੇ ਸਾਡੇ ਮੁਹੱਲੇ ਦੇ ਕੋਈ ਮਕਾਨ ਸੀ ਢਾਏ ਹੋਏ ਸੀ, ਦਸ ਮਕਾਨ ਇਹਨਾਂ ਨੂੰ ਢਵਾ ਦਿੱਤੇ ਵੀ ਬਜਟ ਪਾਸ ਹੋ ਕੇ ਆ ਗਿਆ, ਬਲਕਿ ਸਾਡੇ ਮੁਹੱਲੇ ਦੇ ਰਜਿਸਟਰੀ ਨਹੀਂ ਹੈਗੀ, ਪੰਜਾਬ ਸਰਕਾਰ ਦੀ ਜਗ੍ਹਾ ਆ।
ਇਹ ਲਾਲ ਲਕੀਰ ਚ ਆਉਂਦੀ ਹੈ ਜੀ ਜਗ੍ਹਾ?
ਇਹ ਲਾਲ ਲਕੀਰ ਨਹੀਂ ਅੰਡਰ ਹੁੰਦੀ, ਇਹ ਪੰਜਾਬ ਸਰਕਾਰ ਦੀ ਜਗ੍ਹਾ ਹੀ ਸਾਡੀ। ਇਹਨਾਂ ਲਾਲ ਲਕੀਰ ਅੰਡਰ ਐਫੀਡੇਵਿਟ ਬਣਾ ਕੇ ਲੋਕਾਂ ਢਾਈ ਢਾਈ ਲੱਖ ਪਾਸ ਹੋਇਆ ਨਹੀਂ ਸੀ, ਹਾਲੇ ਕੁਛ ਨਹੀਂ ਸੀ ਹੋਇਆ। ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦੇ ਮਕਾਨ ਢਾਹ ਤੇ ਉਹ ਪੈਸੇ ਆਏ ਨਹੀਂ। ਹੁਣ ਲੋਕੀ ਮੇਰੇ ਕੋਲ ਗੇੜੇ ਮਾਰਦੇ ਆ। ਮੈਂ ਲੋਕਾਂ ਨੂੰ ਦੱਸ ਰਿਹਾ ਵੀ ਲੋਕਾਂ ਤੁਹਾਨੂੰ ਗੁੰਮਰਾਹ ਕੀਤਾ ਵੀ ਇਹ ਸਾਡੇ ਮੁਹੱਲੇ ਨੂੰ ਪੈਸੇ ਨਹੀਂ ਮਿਲਦੇ। ਉਹ ਲੋਕਾਂ ਦੇ ਪੈਸੇ ਢਵਾਤੇ, ਲੋਕਾਂ ਦੇ ਪੈਸੇ ਆਏ ਆ। ਕੋਈ ਅਨਪੜ੍ਹਤਾ ਲੋਕ, ਨੌਲੇਜ ਹੈ ਨਹੀਂ, ਪਤਾ ਹੀ ਹੈ ਨਹੀਂ। ਇਸ ਕਰਕੇ ਉਹ ਸਾਰਾ ਹੀ ਜਾਂ ਮਾੜਾ ਡਰਾਈਵਰ ਹੁੰਦਾ, ਕਹਿੰਦਾ ਵੀ ਗੱਡੀ ਨੂੰ ਕਿੱਥੇ ਹੀ ਮਾਰ ਸਕਦਾ।
ਹੂੰ ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਟਰਸਟ ਬਣਾਇਆ ਤੁਸੀਂ, ਦਸ ਸਾਲ ਲਗਾਤਾਰ ਰਹੇ ਹੋ, ਬਹੁਤ ਵੱਡੀ ਬੜਾ ਵੱਡਾ ਟਰਮ ਹੈ ਜੀ, ਹੈ ਨਾ, ਇੱਕ ਡੈਕੇਡ ਬਣਾਉਣਾ, ਦਸ ਸਾਲ ਲਗਾਤਾਰ ਰਹਿਣਾ। ਇੱਕ ਫਿਰ ਵੀ ਲੋਕਾਂ ਲਈ ਜ- ਇਹ ਕੀ ਚੇਂਜ ਕਿਉਂ ਕੀਤਾ? ਲੋਕਾਂ ਨੂੰ ਕੀ ਲੱਗਾ ਚੇਂਜ ਕਰ ਲਈ ਜਾਂ ਕੀ ਕੋਈ ਤੁਹਾਡੇ ਵੱਲੋਂ ਕਿਤੇ ਕੋਈ ਕਮੀ ਰਹਿ ਗਈ ਸੀਗੀ?
ਦੇਖੋ ਜੀ, ਕਿਸੇ ਨੂੰ ਗੁੰਮਰਾਹ ਕਰਨਾ, ਕਿਸੇ ਨੂੰ ਠੱਗਣਾ, ਭਲੋਟਣਾ ਕਿਸੇ ਨੂੰ, ਮੈਂ ਆਹ ਕਰ ਦੂੰ, ਮੈਂ ਉਹ ਕੀਤਾ ਉਹਨੇ। ਦੇਖੋ ਉਹ ਲੋਕਾਂ ਲੋਕੀ ਜਿਹੜੇ ਨਾ ਮਾਸੂਮ ਹੁੰਦੇ, ਲੋਕਾਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ, ਨੌਲੇਜ ਨਹੀਂ ਹੁੰਦੀ। ਲੋਕਾਂ ਨੂੰ ਕਹਿੰਦਾ ਜੀ ਮੇਰਾ ਆਖਰੀ ਮੌਕਾ ਜੀ, ਮੇਰੀ ਘਰ ਵਾਲੀ ਮਰ ਗਈ ਜੀ, ਤੁਸੀਂ ਮੈਨੂੰ ਚਾਂਸ ਦਿਓ ਜੀ, ਹੈ ਨਾ, ਅਤੇ ਮੈਂ ਆਖਰੀ ਵਾਰੀ ਖਾਨਾ।
ਸਿੰਪਥੀ ਦੇ ਤੌਰ ਤੇ ਵੋਟਾਂ ਲਿੱਤੀਆਂ ਗਈਆਂ।
ਹਾਂ, ਲੇਡੀ ਬਾਹਰੋਂ ਬੁਲਾਏ ਸੀ, ਪੰਜ ਪੰਜ ਦੋ ਢਾਈ ਸੌ ਲੇਡੀ ਬਾਹਰੋਂ ਮੰਗਾ ਕੇ ਮਿੰਨਤਾਂ ਕਰਕੇ ਝੋਲੀ ਕਰ ਅੜਦੇ ਸੀ। ਇੱਦਾਂ ਲੋਕਾਂ ਨੂੰ ਵੋਟਾਂ ਲੱਗੇ। ਮੈਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦਾ, ਇੱਦਾਂ ਘਬਰਾ ਨਾ ਹੋ। ਅੱਜ ਸਾਡੇ ਮੁਹੱਲੇ ਦੀ ਰਜਿਸਟਰੀ ਵੀ ਹੁੰਦੀ ਔਰ ਸਾਡੇ ਮੁਹੱਲੇ ਦੀ ਗਰਾਊਂਡ ਵੀ ਹੁੰਦੀ। ਸੋ ਇਹ ਉਹਨੂੰ ਹੁਣ ਤਨਖਾਹ ਮਿਲੀ ਜਾਂਦੀ ਆ, ਸਾਲ 'ਚ ਇੱਕ ਧੇਲੇ ਦਾ ਉਹਨੇ ਕੰਮ ਨਹੀਂ ਕੀਤਾ। ਮੈਂ ਚੈਲੰਜ ਕਰਦਾ, ਜੇ ਕੰਮ ਕੀਤਾ ਦੱਸੇ ਕਿਹੜਾ ਕੀਤਾ। ਔਰ ਮੈਂ ਹਜ਼ਾਰ ਰੁਪਈਆ ਲੱਖ ਕਰੋੜ ਦੀ ਮੈਂ ਸ਼ਰਤ ਰੱਖੂੰਗਾ ਜੇ ਉਹਨੇ ਕੋਈ ਕੰਮ ਕੀਤਾ ਹੋਵੇ। ਉਹ ਕੰਮ ਹੁੰਦਾ ਨਹੀਂ, ਉਹਦੇ ਕੋਲ ਹੋਣਾ ਹੀ ਨਹੀਂ। ਅਸੀਂ ਫਿਰ ਵੀ ਆਪਣੀਆਂ ਵੀਹ ਪੱਚੀ ਲੱਖ ਰੁਪਈਆ ਦਾ ਗ੍ਰਾਂਟਾਂ ਪਾ ਕੇ ਉਹ ਪਾਸ ਕਰਾਈਆਂ, ਦੋ ਚਾਰ ਦਿਨ ਅਸੀਂ ਮੂਰਤੀ ਦਾ ਉਦਘਾਟਨ ਕਰਾ ਰਹੇ ਹਾਂ।
ਤੁਸੀਂ ਕਹਿੰਦੇ ਹੋ ਕਿ ਤੁਸੀਂ ਹੁਣ ਵੀ ਗ੍ਰਾਂਟਾਂ ਲਿੱਤੀਆਂ, ਤੁਸੀਂ ਹਾਲੇ ਫਿਲਹਾਲ ਸੱਤਾ 'ਚ ਨਹੀਂ ਹੈਗੇ, ਤੁਸੀਂ ਫਿਰ ਵੀ ਕੰਮ ਕਰਵਾਉਣ ਲੱਗੇ ਹੋ।
ਮੈਂ ਫੇਰ ਵੀ ਆਪਣਾ ਪੈਂਤੀ ਲੱਖ ਦਾ ਮੇਰਾ ਕੀਰਤੀ ਨਗਰ ਗਲੀ ਨੰਬਰ ਵਨ ਦਾ ਆ, ਉਹ ਮੈਨੂੰ ਵੋਟਾਂ ਤੋਂ ਪਹਿਲਾਂ ਹੀ, ਐਮ ਸੀ ਇਲੈਕਸ਼ਨ ਤੋਂ ਪਹਿਲਾਂ ਹੀ ਚੱਬੇਵਾਲ ਨੇ ਦਿੱਤਾ ਸੀ ਪੈਂਤੀ ਲੱਖ ਰੁਪਈਆ। ਉਹ ਤੋਂ ਬਾਅਦ ਪੱਚੀ ਲੱਖ ਰੁਪਈਆ ਮੈਂ ਹੁਣ ਪਾਸ ਕਰਾਇਆ ਗਲੀ ਨੰਬਰ ਦੋ, ਤਿੰਨ, ਚਾਰ ਦਾ, ਉਹ ਅਸੀਂ ਬਣਾਉਣ ਜਾ ਰਹੇ ਹਾਂ। ਉਹਦੇ ਟੈਂਡਰ ਵੀ ਹੋ ਗਿਆ, ਠੇਕਾ ਵੀ ਮਿਲ ਗਿਆ, ਵਰਕ ਆਰਡਰ ਵੀ ਮਿਲ ਗਿਆ। ਅਸੀਂ ਦੋ ਚਾਰ ਦਿਨ ਨੂੰ ਸਟਾਰਟ ਕਰਾ ਰਹੇ ਹਾਂ।
ਬਿਲਕੁਲ, ਪਰ ਠੀਕ ਹੈ ਜੀ, ਪਰ ਇਹ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਕਹਿੰਦੇ ਕਿ ਵੋਟਾਂ ਤੋਂ ਪਹਿਲਾਂ ਤੁਹਾਨੂੰ ਪੈਂਤੀ ਲੱਖ ਰੁਪਏ ਆ ਗਿਆ ਸੀਗਾ, ਉਸ ਤੋਂ ਬਾਅਦ ਸ਼ਾਇਦ ਚਲੋ ਠੀਕ ਹੈ ਤੁਹਾਡਾ ਸਿੱਕਾ ਨਹੀਂ ਚੱਲਿਆ, ਲੇਕਿਨ ਉਹ ਸ਼ਾਇਦ ਤੁਸੀਂ ਉਹ ਉਹ ਕੰਮ ਨਾ ਵੀ ਕਰਾਉਂਦੇ ਤਾਂ ਭਾਵੇਂ ਸਾਈਡ ਤੇ ਵੀ ਰਹਿ ਸਕਦੇ ਕਿ ਨਹੀਂ ਰਹਿ ਸਕਦੇ।
ਚਲੋ ਸਾਡਾ ਅਸੀਂ ਅਸੀਂ ਫੇਰ ਆਏ ਹਾਂ, ਅਸੀਂ ਕਿਹਾ ਨਹੀਂ, ਮੈਦਾਨ 'ਚ ਆ ਕੇ ਲੋਕਾਂ ਨੂੰ ਕੰਮ ਕਰਕੇ ਦੱਸਣਾ, ਕੰਮ ਪਹਿਲੇ ਆਧਾਰ 'ਤੇ ਕੰਮ ਕਰਨਾ।
ਪਰ ਤੁਸੀਂ ਆਏ ਹੋ, ਮੈਦਾਨ 'ਚ ਆਏ ਹੋ।
ਲੋਕੀ ਸਾਨੂੰ ਤਾਂ ਹੀ ਪਸੰਦ ਕਰਨਗੇ ਜਦ ਲੋਕਾਂ ਨਾਲ ਕੰਮ ਕਰਾਂਗੇ।
ਤੁਸੀਂ ਪਹਿਲਾਂ ਕਿਹਾ ਕਿ ਜਨਾਨੀਆਂ ਬਾਹਰੋਂ ਆਉਂਦੀਆਂ ਸੀਗੀਆਂ ਘੁੰਡ ਚੱਕ ਕੱਢ ਕੇ, ਕੀ ਫੇਕ VOTING ਦੀ ਗੱਲ ਕਰ ਰਹੇ ਹੋ ਕਿ ਕੀ ਕਰ ਰਹੇ ਹੋ, ਕਿ ਕਿ ਵੈਸੇ ਸਿੰਪਥੀ ਬਣਾਈ ਗਈ ਲੋਕਾਂ ਦੇ ਵਿੱਚ?
ਨਹੀਂ, ਫੇਕ ਵੋਟਾਂ ਨਹੀਂ, ਲੋਕਾਂ ਦੇ ਘਰ ਚੁੰਨੀ ਗਲ 'ਚ ਪਾ ਕੇ, ਚੁੰਨੀ ਪਾ ਕੇ ਤੇ ਪੈਰੀਂ ਹੱਥ ਲਾ ਕੇ ਮਿੰਨਤਾਂ ਕਰਦੇ ਸੀ ਸਾਨੂੰ ਵੋਟਾਂ ਸਾਨੂੰ ਦਿਓ।
ਸਿੰਪਥੀ ਪਾ
ਵੀ ਬਾਹਰੋਂ ਜਦੋਂ ਦਸ ਪੰਦਰਾਂ ਜਨਾਨੀਆਂ, ਚਾਲੀ ਜਨਾਨੀਆਂ ਬਾਹਰੋਂ ਮੰਗਾ ਕੇ ਆਪਣੇ ਘਰ ਦੀਆਂ ਜਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ, ਵੋਟਾਂ ਸਾਨੂੰ ਦੇ ਦਿਓ ਜੀ, ਆਹ ਸਾਡੀ ਆਖਰੀ ਵਾਰ ਮਿੰਨਤਾਂ ਤਰਲੇ। ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਆ, ਕਿਸੇ ਵੀ ਝੂਠੀ ਖਬਰ 'ਚ ਕਿਸੇ ਝੂਠੇ ਬੰਦੇ ਮਗਰ ਨਾ ਪਾਓ। ਬੰਦਾ ਦੇਖੋ, ਇਨਸਾਨ ਦੇਖੋ। ਅਸੀਂ ਦਸ ਸਾਲ ਦੇ ਵਿੱਚ ਇੱਕ ਰੁਪਈਆ ਨਹੀਂ ਕਿਸੇ ਨੂੰ ਖਾਧਾ, ਨਾ ਕਿਸੇ ਨੂੰ ਖਾਣ ਦਿੱਤਾ ਆ। ਸਾਡੇ ਕੋਈ ਭ੍ਰਿਸ਼ਟਾਚਾਰ ਦਾ ਅੱਜ ਤੱਕ ਰੋਪ ਨਹੀਂ ਹੈਗਾ। ਅਸੀਂ ਸਾਫ਼ ਸੁਥਰੇ ਬੰਦੇ ਆ, ਵੈਲ ਸੈੱਟ ਆ। ਅਸੀਂ ਤਾਂ ਪਬਲਿਕ ਵਾਸਤੇ ਔਰ ਜਨਤਾ ਵਾਸਤੇ ਕੰਮ ਕਰਦੇ ਆ।
ਦੋ ਹਜ਼ਾਰ ਸਤਾਈ ਦੀ ਸਟ੍ਰੈਟਜੀ ਕਿਵੇਂ ਦੇਖਦੇ ਹੋ? ਕਿਉਂਕਿ ਸਾਲ ਰਹਿ ਗਿਆ ਜੀ, ਹੋਰ ਵੋਟਾਂ ਆਏ ਨੇ, ਵਿਧਾਨ ਸਭਾ ਦੀ ਚੋਣਾਂ ਨੇ, ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਹਿ ਲਓ ਇੱਕ ਮੁੱਖ ਮੰਤਰੀ ਫੇਸ ਵੀ ਸਾਹਮਣੇ ਆਣਾ, ਚਲੋ ਉਹ ਤਾਂ ਹਰ ਇੱਕ ਪਾਰਟੀ ਨੇ ਆਪਣਾ ਦੇਣਾ ਹੀ ਆ। ਤੁਹਾਡਾ ਕੋਈ ਇਰਾਦਾ ਹੈ ਕਿ ਵਾਪਸ ਕਾਂਗਰਸ 'ਚ ਜਾਣਾ ਹੋਵੇ?
ਨਹੀਂ, ਹਾਲੇ ਤੱਕ ਸਾਡਾ ਕੋਈ ਵਿਚਾਰ ਨਹੀਂ, ਕਿਉਂਕਿ ਆਪ ਬਹੁਤ ਅੱਛੇ ਕੰਮ ਕਰ ਰਹੀ ਆ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਹੋਰ ਬੜੇ ਅੱਛੇ ਕੰਮ ਕਰਨੇ ਨੇ। ਜਿਹਦਾ ਦਸ ਲੱਖ ਦਾ ਬੀਮਾ ਆ ਰਿਹਾ, ਉਹ ਪਰਸੋਂ ਚੌਥ ਨੂੰ ਆਪਾਂ ਬਣਾਉਣ ਜਾ ਰਹੇ ਹਾਂ। ਉਹ ਤੋਂ ਬਾਅਦ ਰਾਸ਼ਨ ਕਾਰਡ ਤੇ ਬਾਕੀ ਜਿਹੜਾ ਇੱਕ ਇੱਕ ਹਜ਼ਾਰ ਰੁਪਏ ਉਹ ਵੀ ਸਰਕਾਰ।
ਬੀਬੀਆਂ ਦੀ ਸ਼ਿਕਾਇਤ ਤਾਂ ਹੈ ਜੀ, ਇੱਕ ਇੱਕ ਹਜ਼ਾਰ ਰੁਪਇਆ ਹਾਲ ਤੱਕ ਉਹਨਾਂ ਨੂੰ ਮਿਲ ਨਹੀਂ ਰਿਹਾ। ਸਾਲ ਕਹਿੰਦੇ ਇੱਕ ਰਹਿ ਗਿਆ ਤਾਂ ਹਜ਼ਾਰ ਰੁਪਇਆ ਬੀਬੀਆਂ ਕਹਿੰਦੇ ਸਾਡੇ ਕੋਲ ਨਹੀਂ ਪਹੁੰਚਿਆ। ਹੁਣ ਤਾਂ ਅ, ਰਾਜਾ ਵੜਿੰਗ ਹੋਣਾ ਦਾ ਵੀ ਬਿਆਨ ਆ ਗਿਆ ਕਿ ਬਾਰਾਂ ਪੰਜੇ ਅਠਤਾਲੀ ਹਜ਼ਾਰ ਰੁਪਇਆ ਬਣਦਾ ਕਹਿੰਦੇ।
ਨਹੀਂ, ਬਿਲਕੁਲ ਸਹੀ ਗੱਲ ਆ। ਕਈ ਵਾਰੀ ਸਰਕਾਰਾਂ ਕਹਿ ਦਿੰਦੀਆਂ ਆ ਤੇ ਪਰ ਕਈ ਵਾਰੀ ਬਜਟ ਨਹੀਂ ਹੁੰਦਾ, ਪਰ ਸਰਕਾਰ ਐਂਡ ਤੇ ਕੁਛ ਨਾ ਕੁਛ ਕਰੂਗੀ ਜ਼ਰੂਰ, ਇਹ ਜ਼ਰੂਰ ਦਊਗੀ ਔਰ ਲੋਕਾਂ ਨੂੰ ਜ਼ਰੂਰ ਖੁਸ਼ ਕਰੂਗੀ, ਕਿਉਂਕਿ ਕਈ ਵਾਰੀ ਕਈ ਕੰਮ ਹੁੰਦੇ ਆ, ਆਪਾਂ ਕਹਿ ਦਿੰਦੇ ਆ ਕਿ ਲੇਟ ਫੇਟ ਹੁੰਦਾ, ਪਰ ਹੋਊਗਾ ਜ਼ਰੂਰ, ਇੰਨਾ ਮੈਨੂੰ ਪਤਾ ਹੈ, ਹੋਊਗਾ ਜ਼ਰੂਰ।
ਪਰ ਫਿਰ ਵੀ ਤੁਸੀਂ ਚਲੋ, ਪਰ ਮੈਂ ਵਧਾਈ ਦੇ ਪਾਤਰ ਹੋ। ਤੁਸੀਂ ਕਹਿੰਦੇ ਕਿ ਮੈਂ ਸਰਕਾਰ 'ਚ ਅਸੀਂ ਨਹੀਂ ਹਾਂ, ਸੱਤਾ 'ਚ ਨਹੀਂ ਹਾਂ, ਇਸ ਸਮੇਂ ਕੌਂਸਲਰ ਨਹੀਂ, ਫਿਰ ਵੀ ਅ, ਤੁਸੀਂ ਜਿਹੜੀਆਂ ਗਲੀਆਂ ਗਿਣਾਈਆਂ ਨੇ, ਇਹ ਇਹਨਾਂ ਮੁਹੱਲਿਆਂ 'ਚ ਕੰਮ ਹੋਣਗੇ, ਇਹ ਤੁਹਾਨੂੰ ਬਜਟ ਆਇਆ ਹੋਇਆ ਸੀ ਪਹਿਲੇ ਤੋਂ ਜਿਹੜਾ।
ਤੇ ਅਠਾਰਾਂ ਲੱਖ ਦਾ ਮੈਂ ਕੰਮ ਕਰਾ ਚੁੱਕਿਆ ਜੀ, ਡੇਢ ਸੌ ਲਾਈਟ ਲਵਾ ਚੁੱਕਿਆ ਜੀ। ਹੁਣ ਪੱਚੀ ਲੱਖ ਦਾ ਨਵਾਂ ਟੈਂਡਰ ਵੀ ਹੋ ਗਿਆ ਜੀ ਤੇ ਪੈਂਤੀ ਲੱਖ ਸਾਡੀ ਇੱਕ ਗਲੀ ਨੰਬਰ ਕੀਰਤੀ ਨੰਬਰ ਇੱਕ ਗਲੀ, ਉਹ ਵੀ ਸਾਨੂੰ ਗ੍ਰਾਂਟ ਆਈ ਹੋਈ ਉਹ।
ਹਾਲੇ ਤੁਸੀਂ ਕੌਂਸਲਰ ਨਹੀਂ ਹੈਗੇ,
ਮੈਂ ਬਿਲਕੁਲ ਕੌਂਸਲਰ ਨਹੀਂ ਹੈਗਾ ਜੀ, ਮੈਂ ਸਿਰਫ ਇੱਕ ਲੋਕਾਂ ਦੀ ਜਿਹੜੀ ਆਪਾਂ ਲੋਕਾਂ ਨੂੰ ਪ੍ਰੋਮਿਸ ਕੀਤਾ, ਉਹ ਪ੍ਰੋਮਿਸ ਪੂਰਾ ਕਰਨਾ ਜੀ, ਭਾਵੇਂ ਆਪਾਂ ਜਿੱਤੇ ਜਾਂ ਨਾ ਜਿੱਤੇ, ਆਪਾਂ ਆਪਣਾ ਫਰਜ਼ ਨਿਭਾਉਣਾ।
ਆਪਣਾ ਡਿਊਟੀ ਨਿਭਾ ਰਹੇ ਹੋ। ਵਧੀਆ।
ਬਿਲਕੁਲ ਡਿਊਟੀ ਨਿਭਾਉਣੀ ਆ, ਨਿਭਾਉਂਦੇ ਰਹਿਣਾ।
ਹੁਣ ਲੋਕ ਆਉਂਦੇ ਨੇ ਤੁਹਾਡੇ ਕੋਲ, ਗੱਲਾਂ ਬਾਤਾਂ ਕਰਦੇ ਨੇ, ਜਿਹੜੇ ਕਹਿੰਦੇ ਯਾਰ ਅਸੀਂ ਵੋਟ ਉੱਧਰ ਪਾਏ ਆ ਕੌਂਸਲਰ ਸਾਹਿਬ ਤੁਹਾਨੂੰ ਪਾਉਣੀ ਸੀ, ਕਹਿੰਦੇ ਕਿ ਨਹੀਂ ਕਹਿੰਦੇ?
ਬਿਲਕੁਲ ਕਹਿੰਦੇ ਜੀ, ਉਹ ਤੇ ਹਾਲੇ ਸੌਂਦੇ ਪਏ ਆ ਵੀ ਸਾਲ ਹੋਇਆ ਕੋਈ ਕੌਂਸਲਰ ਕੰਮ ਨਹੀਂ ਕੀਤਾ, ਪਤਾ ਉਹ ਕੀ ਕਰਦਾ ਨਾ, ਘਰੋਂ ਨਹੀਂ ਉੱਠਦਾ, ਕੀ ਚੱਕਰ ਪਤਾ ਨਹੀਂ ਸਾਨੂੰ। ਵੀ ਚਲੋ ਆਪਾਂ ਲੋਕਾਂ ਦੇ ਵਿਚਰਦੇ ਆ, ਸਰਕਾਰ ਸਾਡੀ ਆ, ਸਾਡਾ ਫਰਜ਼ ਬਣਦਾ ਆ ਆਪਾਂ ਅੱਛੇ ਕੰਮ ਲੋਕਾਂ ਨੂੰ ਕਰਕੇ ਦਈਏ ਜੋ ਸਾਡੇ।
ਸਰਕਾਰ ਰੂਰਲ ਸਰਕਾਰ ਡੈਫੀਨੇਟ। ਅੱਛਾ, ਤੁਹਾਡੇ ਇਲਾਕੇ ਦੀ ਨਾ ਇੱਕ ਗਰਾਊਂਡ ਦੀ ਪ੍ਰੋਬਲਮ ਆ ਬੱਚਿਆਂ ਦੀ, ਕਿ ਸਾਨੂੰ ਗਰਾਊਂਡ ਨਹੀਂ ਮਿਲੀ ਜੀ। ਕਹਿੰਦੇ ਕ੍ਰਿਕਟ ਦੀ ਗਰਾਊਂਡ ਸੀਗੀ, ਉਹਦੇ ਤੇ ਹੁਣ ਕਬਜ਼ਾ ਹੋਇਆ ਪਿਆ ਤੇ ਉਹ ਗਰਾਊਂਡ ਨਹੀਂ ਮਿਲ ਰਹੀ ਬੱਚਿਆਂ ਨੂੰ। ਉਹਦਾ ਕੀ ਸੀਨ ਹੈ ਜੀ ਸਾਰਾ?
ਅਸੀਂ ਜਦੋਂ ਹੁਣ ਅਸੀਂ ਆਪ ਦੇ ਵਿੱਚ ਆਏ ਸੀ ਨਾ, ਇਹ ਦੋ ਸ਼ਰਤਾਂ ਲੈ ਕੇ ਆਏ ਸੀ, ਇੱਕ ਗਰਾਊਂਡ ਦੀ, ਇੱਕ ਰਜਿਸਟਰੀ ਦੀ, ਕਿਉਂਕਿ ਸਾਨੂੰ ਮੇਨ ਮਾਰ ਪਈ ਹੈ ਸਾਡੇ ਮੁਹੱਲੇ ਵਿੱਚੋਂ ਹੀ।
ਠੀਕ ਹੈ।
ਸੋ ਅਸੀਂ ਰਜਿਸਟਰੀਆਂ ਕਰਵਾ ਦੇਣੀਆਂ ਸੀ, ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਆਪਣੇ ਮੰਤਰੀ ਸੰਤ ਨੂੰ ਕਹੀਏ ਯਾਰ ਅਸੀਂ ਤਾਂ ਹਾਰ ਗਏ, ਜਾਂ ਸਾਡੇ ਜਾਂ ਰਜਿਸਟਰੀਆਂ ਕਰਾ ਕੇ ਦਿਓ ਜਾਂ ਸਾਨੂੰ ਗਰਾਊਂਡ ਲੈ ਕੇ ਦਿਓ। ਪਰ ਅਸੀਂ ਪਹਿਲਾ ਮੁੱਦਾ ਰਿਟਨ ਦੇ ਵਿੱਚ ਸਾਡੀ ਪੂਰੀ, ਅਸੀਂ ਇੱਥੇ ਪੂਰਾ ਮੁਹੱਲਾ ਵਾਸੀ ਦੋ ਢਾਈ ਸੌ ਬੰਦਾ ਇਕੱਠੇ ਹੋ ਕੇ ਉਹਨਾਂ ਨੂੰ ਲੈਟਰ ਦਿੱਤਾ ਸੀ ਔਰ ਸਾਨੂੰ ਭਰੋਸਾ ਦਵਾਇਆ ਸੀ ਤੁਹਾਡਾ ਨਾਲੇ ਹੀ ਦੋਨੇ ਕੰਮ ਮਸਲੇ ਹੱਲ ਹੋਣਗੇ। ਪਹਿਲੇ ਆਧਾਰ 'ਤੇ ਅਸੀਂ ਮੀਟਿੰਗਾਂ ਵੀ ਹੋਈਆਂ, ਡੀ ਸੀ ਸਾਹਿਬ ਨੂੰ ਮਿਲੇ। ਬਾਅਦ ਵਿੱਚ ਜਦੋਂ ਸਾਡਾ ਬੰਦਾ ਮਨ ਟੁੱਟ ਗਿਆ, ਫਿਰ ਸਾਡਾ ਦਿਲ ਨਹੀਂ ਕੀਤਾ ਵੀ ਚਲੋ।
ਪਰ ਇਹ ਕਿਤੇ ਨਾ ਕਿਤੇ ਫਰਜ਼ ਤਾਂ ਮੌਜੂਦਾ ਕਾਉਂਸਲਰ ਦਾ ਬਣਦਾ ਨਾ ਜੀ।
ਬਿਲਕੁਲ ਬਣਦਾ, ਉਹਨਾਂ ਨੂੰ ਉਹਨਾਂ ਨੂੰ ਪਤਾ ਹੀ ਨਹੀਂ। ਦੇਖੋ, ਕਈ ਗੱਲਾਂ ਹੁੰਦੀਆਂ ਨੌਲੇਜ ਦੀਆਂ, ਅੰਡਰਸਟੈਂਡਿੰਗ ਦੀਆਂ, ਉਹ ਅਨਪੜ੍ਹਤਾ ਆ, ਉਹਨੂੰ ਪਤਾ ਨਹੀਂ, ਨੌਲੇਜ ਨਹੀਂ ਹੈਗੀ।
ਹਾਂ।
ਨੌਲੇਜ ਹੋਣੀ ਬਹੁਤ ਜ਼ਰੂਰੀ ਆ, ਕਿ ਅਸੀਂ ਦੁਨੀਆ ਘੁੰਮੀ ਆ ਔਰ ਸਾਨੂੰ ਪਤਾ ਆ ਵੀ ਅਸੀਂ ਕੰਮ ਕਿੱਦਾਂ ਲਿਆਉਣੇ, ਪੈਸੇ ਕਿੱਦਾਂ ਲਿਆਉਣੇ ਆ ਔਰ ਕਦੋਂ ਫੰਡ ਆਏ ਆ, ਕਦੋਂ ਅਵੇਲੇਬਲ ਆ ਔਰ ਕੀ ਲਾਈਟਾਂ ਤੇ ਲੋਕ ਲਾਈਟ ਨਹੀਂ ਜਗ ਰਹੀ ਛੇ ਛੇ ਮਹੀਨੇ, ਅੱਠ ਮਹੀਨੇ ਲਾਈਟਾਂ ਨਹੀਂ ਜਗ ਰਹੀਆਂ। ਗਲੀ ਨੰਬਰ ਇੱਕ 'ਚ ਲਾਈਟ ਨਹੀਂ ਜਗ ਰਹੀ, ਆਹ ਗਲੀ ਨੰਬਰ ਤਿੰਨ 'ਚ, ਚਾਰ 'ਚ ਲਾਈਟਾਂ ਨਹੀਂ ਹੈਗੀਆਂ, ਮਿਲ ਨਹੀਂ ਰਹੀਆਂ।
ਅੱਛਾ, ਇਹਦੇ ਇਹਦੇ ਚ ਪ੍ਰਚਾਰ ਦਾ ਵੱਡਾ ਹਿੱਸਾ ਹੁੰਦਾ, ਜਿਵੇਂ ਤੁਸੀਂ ਕਿਹਾ ਕਿ ਉਹ ਹੋਰ ਲੇਡੀਜ਼ ਨੂੰ ਨਾਲ ਲੈ, ਪੈਰ ਫੜ ਲਏ, ਚੁੰਨੀ ਪਾ ਲਈ ਕਿ ਮੈਨੂੰ ਸਿੰਪਥੀ ਲੈ ਲਈ, ਪ੍ਰਚਾਰ 'ਚ ਫਰਕ ਪਿਆ? ਤੁਹਾਨੂੰ ਲੱਗਦਾ ਕਿ ਜੇ ਸ਼ਾਇਦ ਅਸੀਂ ਵੀ ਕਿਹੋ ਇਹੋ ਜਿਹਾ ਪ੍ਰਚਾਰ ਕਰਦੇ ਰਹੇ ਇਹੋ ਜਿਹਾ?
ਨਹੀਂ, ਆਪਾਂ ਪ੍ਰਚਾਰ ਝੂਠ ਦਾ ਨਹੀਂ ਕਰਨਾ, ਆਪਾਂ ਪ੍ਰਚਾਰ ਸੱਚ ਦਾ ਕਰਨਾ, ਕਿਉਂ ਬੰਦੇ ਨੂੰ ਹੁਣ ਲੋਕਾਂ ਨੂੰ ਪਤਾ ਚੱਲ ਗਿਆ ਵੀ ਵਾਕਈ ਲੋਕੀ ਫਰਾਡ ਕਰਦੇ ਆ, ਵੀ ਆਹ ਲੋਕੀ ਗੁੰਮਰਾਹ ਕਰਦੇ ਆ। ਆਪਾਂ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ। ਮੇਰਾ ਮੈਨੂਫੈਕਚਰਿੰਗ ਵਿੱਚ ਜੋ ਮੈਂ ਕੀਤਾ ਸੀ ਕੰਮ ਦਸ ਕਰੋੜ ਦਾ, ਕੱਲੀ ਕੱਲੀ ਚੀਜ਼ ਕੱਲੀ ਕੱਲੀ ਚੀਜ਼ ਲਿਖੀ ਸੀ। ਆਹ ਮੇਰਾ ਮੈਨੂਫੈਕਚਰਿੰਗ ਜਦੋਂ ਮੈਂ ਕੀਤਾ, ਆਹ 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 ਕੰਮ ਮੈਂ ਕੀਤੇ ਆ, ਆਹ ਤੇਈ ਕੰਮ ਕੀਤੇ ਆ, ਆਹ ਤੇਈ ਕੰਮ ਕੀਤੇ ਆ, ਆਹ ਇੱਕ ਬਾਈ ਕੰਮ ਕੀਤੇ ਆ। ਮੈਂ ਜਿੱਥੇ ਕੁਛ ਵੀ ਨਹੀਂ ਸੀ, ਜਿੱਥੇ ਲੋਕੀ ਛੱਪੜ 'ਚ ਰਹਿੰਦੇ ਸੀ, ਉੱਥੇ ਸੀਵਰੇਜ, ਵਾਟਰ ਸਪਲਾਈ, ਸੜਕਾਂ, ਲਾਈਟਾਂ ਲਵਾ ਕੇ ਲੋਕਾਂ ਦਿੱਤੀਆਂ। ਭਾਵੇਂ ਜਾ ਕੇ ਮੇਰਾ ਨਾਂ ਕੀਤੀ ਨਾ, ਚਲੋ ਸਤੀਸ਼ ਨਗਰ ਜੀ ਆਰ ਡੀ ਬੈਕ ਚੱਲ ਜਾਓ, ਲੋਕਾਂ ਨੂੰ ਸਾਰਿਆਂ ਨੂੰ ਪਤਾ ਆ ਬਿਲਕੁਲ ਸੱਚਾ ਮੈਨੂਫੈਕਚਰ ਆ।
ਆ ਦੇਖੋ ਜੀ, ਕਿੰਨੇ ਕਿੰਨੇ ਸਾਡਾ ਮੈਨੀਫੈਸਟੋ ਸੀਗਾ, ਅਸੀਂ ਦੱਸਿਆ ਵੀ ਸੀਗਾ ਕਿ ਅਸੀਂ ਬਾਈ ਕੰਮ ਜਿਹੜੇ ਕੀਤੇ ਹੋਏ ਨੇ, ਪ੍ਰੋਪਰ ਲਿਖਤੀ ਹੈ ਜੀ ਇਹਨਾਂ ਦੇ ਕੋਲ ਇਹ ਕਿ ਜਿਹੜੇ ਦਸ ਸਾਲ ਚ ਪੁਰਾਣੇ ਕਰਦੇ ਰਹੇ ਨੇ। ਪਰ ਫਿਰ ਵੀ ਚਲੋ ਲੋਕ ਹੈ ਜੀ, ਲੋਕਤੰਤਰ ਹੈ, ਲੋਕ ਆਪਣੇ ਤਰੀਕੇ ਦੇ ਨਾਲ ਆਪਣਾ ਫੈਸਲਾ ਲੈਂਦੇ ਨੇ। ਵੋਟ ਦਾ ਮਤਲਬ ਵੀ ਇਹ ਹੁੰਦਾ ਕਿ ਵੋਟ ਦਾ ਅਧਿਕਾਰ ਆਮ ਲੋਕਾਂ ਦੇ ਕੋਲ ਹੁੰਦਾ, ਉਹਨਾਂ ਨੇ ਆਪਣਾ ਕੈਂਡੀਡੇਟ ਚੁਣਨਾ ਹੁੰਦਾ ਜਿਸ ਤਰੀਕੇ ਨਾਲ ਵੀ ਚੁਣਦੇ ਨੇ। ਬਾਕੀ ਹੁਣ ਅੱਗੇ ਦਾ ਕਿਵੇਂ ਦੇਖ ਰਹੇ ਹੋ? ਦੋ ਹਜ਼ਾਰ ਸਤਾਈ 'ਚ ਚੋਣਾਂ ਨੇ, ਕੰਮ ਤਾਂ ਤੁਸੀਂ ਆਪਣੇ ਤਰੀਕੇ ਨਾਲ ਕਰਵਾ ਰਹੇ ਹੋ ਜੀ। ਬਹੁਤ ਵਧੀਆ ਗੱਲ ਤੁਸੀਂ ਕਿਹਾ ਕਿ ਮੇਰੇ ਲੋਕ ਨੇ, ਮੇਰੀ ਫੈਮਿਲੀ ਆ, ਮੇਰਾ ਟੱਬਰ ਹੈ ਤੇ ਮੈਂ ਉਹਨਾਂ ਨਾਲ ਕੰਮ ਜਿਹੜੇ ਕਰਵਾਉਂਗਾ ਜ਼ਰੂਰ। ਤੁਸੀਂ ਕਰਵਾ ਵੀ ਰਹੇ ਹੋ, ਪਰ ਵਧੀਆ ਗੱਲ ਹੈ ਜੀ, ਲੋਕਾਂ ਨੂੰ ਕੈਂਡੀਡੇਟ ਉਹੀ ਚਾਹੀਦਾ ਹੁੰਦਾ ਜਿਹੜਾ ਉਹਨਾਂ ਨੇ ਕੰਮ ਕਰਾਉਂਦਾ ਰਹੇ ਜੀ।
Thank you ਜੀ, ਬਹੁਤ ਬਹੁਤ ਧੰਨਵਾਦ। ਜਿੰਨੇ ਟੇਬਲ, ਜਿੰਨੇ ਚੇਅਰਾਂ, ਜਿੰਨੇ ਮੇਰੇ ਵਾਰਡ 'ਚ ਲਾਈਟਾਂ ਸਾਰੀਆਂ ਮੈਂ ਲਵਾਈਆਂ, ਗ੍ਰੀਨ ਲਾਈਟਾਂ, ਹਰ ਦੀ ਮਤਲਬ ਐਲ ਈ ਡੀ ਲਾਈਟਾਂ।
ਕੋਈ ਇੱਕ ਤਾਂ ਕੰਮ ਤਾਂ ਗਿਣਾ ਰਹੇ ਹੋ, ਕਾਉਂਸਲਰ ਨੇ ਸਾਲ 'ਚ ਕੁਛ ਤਾਂ ਕਰਾਇਆ ਹੋਊਗਾ ਕਿ ਨਹੀਂ ਕਰਾਇਆ ਹੋਊਗਾ? ਇੱਕ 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 ਕੰਮ।
ਇੱਕ ਧੇਲੇ ਦਾ ਨਹੀਂ, ਮੇਰਾ ਬੈਟ ਰੱਖ ਲਓ, ਜੇ ਕੋਈ ਕਰਾਇਆ ਤਾਂ ਦੱਸ ਦਿਓ ਕਿੱਥੇ ਕਰਾਇਆ। ਇੱਕ ਰੁਪਈਏ ਦੇ ਸਾਲ ਹੋਇਆ ਪਲੱਸ, ਇੱਕ ਰੁਪਈਏ ਨਹੀਂ ਕਰਾਇਆ।
ਹਾਂ।
ਪੁੱਛ ਲਓ ਜਾ ਕੇ ਨੂੰ, ਤੁਸੀਂ ਪੁੱਛ ਲਿਓ ਕਿ ਤੁਹਾਡਾ ਐਮ ਸੀ ਦਾ ਕਹਿੰਦਾ ਦੱਸ ਕਿੱਥੇ ਕਰਾਇਆ ਆ, ਪੇਪਰ ਦੇ ਰਿਟਰਨ ਕਿੱਥੋਂ ਪੈਸੇ ਲੈ ਕੇ ਆਇਆ, ਕਿਹਨੇ ਤੈਨੂੰ ਫੰਡ ਦਿੱਤੀ ਆ।
ਦੇਖੋ ਜੀ, ਅਸੀਂ ਅੱਜ ਵਾਰਡ ਨੰਬਰ ਛੇ ਸੇ ਸਾਬਕਾ ਕੌਂਸਲਰ ਸਾਹਿਬ ਸਾਡੇ ਨਾਲ ਨੇ। ਇਹਨਾਂ ਨੇ ਕਿਹਾ ਕਿ ਇੱਕ ਰੁਪਏ ਦਾ ਕੰਮ ਵੀ ਹਾਲ ਤੱਕ ਕਿਸੇ ਕਾਉਂਸਲਰ ਨੇ, ਇਹ ਜਿਹੜਾ ਹੁਣ ਮੌਜੂਦਾ ਕਾਉਂਸਲਰ ਨੇ, ਉਹਨਾਂ ਨੇ ਇੱਥੇ ਨਹੀਂ ਕਰਵਾਇਆ ਤੇ ਹਾਲੇ ਵੀ ਵਿਦਆਊਟ ਕਾਉਂਸਲਰ ਨਹੀਂ ਨੇ, ਫਿਰ ਵੀ ਇਹਨਾਂ ਦੇ ਵੱਲੋਂ ਬਹੁਤ ਸਾਰੇ ਕਾਰਜ ਕੀਤੇ ਜਾ ਰਹੇ ਨੇ। ਬਾਕੀ ਫਗਵਾੜੇ ਵਾਲੀ ਸਪੈਸ਼ਲੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਆਖਿਰਕਾਰ ਸਾਬਕਾ ਕੌਂਸਲਰ ਸਾਹਿਬ ਦੀਆਂ ਗੱਲਾਂ ਕਿੰਨੀਆਂ ਕੁ ਸੱਚੀਆਂ ਨੇ ਜਾਂ ਕੌਂਸਲਰ ਸਾਹਿਬ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।